37 ਡਿਗਰੀ ਤੋਂ ਵੀ ਪਾਰ ਜਿਹੜਾ ਟੈਂਪਰੇਚਰ ਹੋ ਚੁੱਕਿਆ ਗਰਮੀ ਦੇ ਵਿੱਚ। ਤਾਂ ਦੱਸ ਦਈਏ ਗਰਮੀ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਗਰਮੀ ਪੂਰੀ ਜ਼ੋਰ ਨਾਲ ਪੈ ਰਹੀ ਜੀ, ਕਿਉਂਕਿ ਇਸ ਵਾਰ ਬਰਸਾਤਾਂ ਟਾਈਮ ਨਾਲ ਪਈ ਗਈਆਂ ਤੇ ਹੁਣ ਗੱਲ ਜ਼ਿਆਦਾ ਇਸ ਵਾਰ ਸੰਭਾਵਨਾ ਹੈਗੀ ਹੈ, ਮੌਨਸੂਨ ਇੱਕ ਦੋ ਵਾਰ ਪਹਿਲਾਂ ਆ ਗਿਆ ਤੇ ਅੱਗੇ ਵੱਲੋਂ ਟੈਂਪਰੇਚਰ ਜਾਏਗਾ 45 ਤੋਂ 46 ਡਿਗਰੀ ਤੱਕ ਜਾ ਸਕਦਾ ਜੀ।
ਗਰਮੀ ਤੋਂ ਇਹੀ ਹੈ ਵੀ ਘੱਟ ਤੋਂ ਘੱਟ ਬਾਹਰ ਨਿਕਲਣ ਜੀ, ਬਿਨਾਂ ਕੰਮ ਤੋਂ ਗਰਮੀ ਤੋਂ ਬਾਹਰ ਨਾ ਨਿਕਲਣ ਜੀ। ਉਹਦੇ ਨਾਲ ਟ੍ਰੈਫਿਕ ਘਟੇਗੀ ਤੇ ਗਰਮੀ ਤੋਂ ਬਚਿਆ ਵੀ ਜਾ ਸਕਦਾ ਜੀ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਲੂ ਪੈ ਰਹੀ ਹੈ, ਮੈਂ ਕਿਹਾ ਪੂਰੀ ਲੂ ਪੈ ਰਹੀ ਹੈ, ਸਵਾਰੀਆਂ ਦੇ ਵੀ ਬੈਠਾ ਬੈਠਾ ਬੁਰਾ ਹਾਲ ਹੋ ਗਿਆ। ਭਾਜੀ, ਹਫਤੇ ਤੋਂ ਇੱਕ ਹਫਤਾ ਹੋ ਗਿਆ, ਪੂਰਾ ਫੁੱਲ ਗਰਮੀ ਪੈ ਰਹੀ ਹੈ, ਫੁੱਲ। ਮੈਂ ਕਹਿੰਦਾ ਸਕੂਲ ਦੇ ਛੋਟੇ ਬੱਚਿਆਂ ਨੂੰ ਛੁੱਟੀ ਮਿਲਣੀ ਚਾਹੀਦੀ ਹੈ।
ਤੁਹਾਨੂੰ ਪਤਾ ਪੁਲਿਸ ਦੀ 24 ਘੰਟੇ ਡਿਊਟੀ ਆ, ਇਸ ਲਈ ਸਾਨੂੰ ਧੁੱਪੇ ਵੀ ਡਿਊਟੀ ਕਰਨੀ ਪੈਂਦੀ ਆ ਸਾਰੇ, ਚਾਹੇ ਮੀਂਹ ਪੈਂਦਾ ਹੋਵੇ, ਕੁਝ ਵੀ ਹੋਵੇ, ਸਾਨੂੰ ਡਿਊਟੀ ਕਰਨੀ ਹੀ ਪੈਂਦੀ ਆ। ਇਸ ਕਰਕੇ ਅਸੀਂ ਆਪਣੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ Ludhiana ਦੇ ਸਮਰਾਲਾ ਚੌਕ ਦੇ ਵਿੱਚ ਮੌਜੂਦ ਆ, ਜਿੱਥੇ ਦੱਸ ਦਈਏ ਕਿ ਅਗਰ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਗਰਮੀ ਦਾ ਜਿਹੜਾ ਮੌਸਮ ਹੈ, ਉਹ ਜਿਹੜਾ ਉਹਦਾ ਟੈਂਪਰੇਚਰ, ਹਾਈ ਟੈਂਪਰੇਚਰ ਜਿਹੜਾ ਤਾਪਮਾਨ ਜਿਹੜਾ ਕਾਫੀ ਪਾਰ ਹੋ ਚੁੱਕਿਆ ਹੈ। ਦੱਸ ਦਈਏ 37 ਡਿਗਰੀ ਤੋਂ ਵੀ ਪਾਰ ਜਿਹੜਾ ਟੈਂਪਰੇਚਰ ਹੋ ਚੁੱਕਿਆ ਗਰਮੀ ਦੇ ਵਿੱਚ। ਤਾਂ ਦੱਸ ਦਈਏ ਗਰਮੀ ਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੋ ਪੂਰੇ ਪੰਜਾਬ ਭਰ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਭਰ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਬਠਿੰਡੇ ਦੇ ਵਿੱਚ ਵੀ ਗਰਮੀ ਦਾ ਤਾਪਮਾਨ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ। ਤਾਂ ਲੁਧਿਆਣਾ ਦੇ ਵਿੱਚ ਮੌਜੂਦ ਆ, Ludhiana ਸਮਰਾਲਾ ਚੌਕ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਗਰਮੀ ਨੂੰ ਦੇਖਦੇ ਹੋਏ ਲੋਕਾਂ ਦੇ ਵਿੱਚ ਵੀ ਕਾਫੀ ਜ਼ਿਆਦਾ, ਲੋਕਾਂ ਨੂੰ ਵੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਦੂਜੇ ਪਾਸੇ ਬੜੇ ਕਾਬਲੇ ਤਾਰੀਫ Ludhiana ਪੁਲਿਸ, Ludhiana ਟ੍ਰੈਫਿਕ ਪੁਲਿਸ, ਜਿਨ੍ਹਾਂ ਵੱਲੋਂ ਗਰਮੀ ਨੂੰ ਲੈ ਕੇ ਉਹਨਾਂ ਵੱਲੋਂ ਬਖੂਬੀ ਉਹਨਾਂ ਵੱਲੋਂ ਆਪਣਾ ਕੰਮ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਪੂਰੀ ਜ਼ਿੰਮੇਵਾਰੀ ਨਾਲ ਜਿਹੜਾ ਕੀਤਾ ਜਾ ਰਿਹਾ ਹੈ। ਇੱਕ ਪਾਸੇ ਗਰਮੀ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਦੂਜੇ ਪਾਸੇ ਪੰਜਾਬ ਪੁਲਿਸ ਜਿਹੜੀ ਹੈ, ਤਾਂ Ludhiana ਟ੍ਰੈਫਿਕ ਪੁਲਿਸ ਉਹਨਾਂ ਵੱਲੋਂ ਬਖੂਬੀ ਆਪਣੀ ਡਿਊਟੀ ਜਿਹੜੀ ਹੈ ਗਰਮੀ ਦੇ ਵਿੱਚ ਵੀ ਜਿਹੜੀ ਨਿਭਾਈ ਜਾ ਰਹੀ ਹੈ। ਤਾਂ ਦੂਜੇ ਪਾਸੇ ਲੁਧਿਆਣਾ ਦੇ ਸਮਰਾਲਾ ਚੌਕ ਦੀ ਗੱਲ ਕਰੀਏ ਤਾਂ ਸਮਰਾਲਾ ਚੌਕ ਦੇ ਵਿੱਚ ਚੰਡੀਗੜ੍ਹ ਰੋਡ ਤੇ ਮੌਜੂਦ ਆ। ਇਸ ਟਾਈਮ ਚੰਡੀਗੜ੍ਹ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਕੁਝ ਲੋਕ ਜਿਹੜੇ ਦੇਖ ਸਕਦੇ ਹੋ ਕਿ ਗਰਮੀ ਦੇ ਵਿੱਚ ਵੀ ਆ ਕੇ, ਇੱਕ ਅੰਕਲ ਦੇਖ ਸਕਦੇ ਹੋ, ਉਹ ਵੀ ਗਰਮੀ ਦੇ ਵਿੱਚ ਆ ਕੇ ਬਹਿ ਚੁੱਕੇ ਨੇ। ਸੋ ਜਾਣਕਾਰੀ ਲੈਂਦੇ ਹਾਂ। ਅੰਕਲ ਜੀ, ਗਰਮੀ ਦੇ ਵਿੱਚ ਬੈਠੇ ਹੋ, ਸਿੱਧੀ ਧੁੱਪ ਪੈ ਰਹੀ ਹੈ ਉੱਪਰੋਂ।
ਹਾਂ, ਧੁੱਪ ਬਹੁਤ ਹੋ ਗਈ, ਗਰਮੀ ਵੱਧ ਗਈ ਹੈ ਬਹੁਤ ਜ਼ਿਆਦਾ। ਧੁੱਪੇ ਬੈਠੇ ਹਾਂ, ਧੁੱਪ ਹੈਗੀ ਆ, ਕਿਸੇ ਬੈਠਣ ਦੀ ਜਗ੍ਹਾ ਨਹੀਂ ਹੈਗੀ ਛਾਂ 'ਚ।
ਇੱਥੇ ਕਿੱਥੇ ਬੈਠਣ ਦੀ ਜਗ੍ਹਾ?
ਨਹੀਂ ਜਗ੍ਹਾ ਨਹੀਂ ਹੈਗੀ।
ਬੱਸ ਸਟੈਂਡ, ਇੱਥੇ ਬੱਸ ਬਣਾਇਆ ਹੁੰਦਾ ਵਾ, ਇੱਥੇ ਸਟੈਂਡ ਬਣਾਇਆ ਹੁੰਦਾ, ਕਿਤੇ ਬੱਸਾਂ ਰੁਕਣਗੀਆਂ?
ਨਹੀਂ ਬਣਿਆ ਜੀ, ਨਹੀਂ, ਕਿਤੇ ਨਹੀਂ ਬਣਿਆ ਹੈਗਾ, ਕਿਤੇ ਨਹੀਂ ਬਣਿਆ। ਬਣਾਉਣਾ ਚਾਹੀਦਾ ਸਰਕਾਰ ਨੂੰ, ਕੁਛ ਨਾ ਕੁਛ ਕਰਨਾ ਚਾਹੀਦਾ। ਯਾਤਰੀ ਬਹੁਤ ਪਰੇਸ਼ਾਨ ਹੁੰਦੇ ਆ।
ਤੇ ਗਰਮੀ ਕਦੋਂ ਤੋਂ ਵੱਧ ਚੁੱਕੀ ਹੈ ਜ਼ਿਆਦਾ?
ਗਰਮੀ ਪੰਜ ਹਫ਼ਤਾ 10 ਦਿਨ ਹੋ ਚੱਲੇ, ਗਰਮੀ ਵੱਧ ਗਈ ਹੈ ਬਹੁਤ।
ਜ਼ਿਆਦਾ ਵੱਧ ਰਹੀ ਹੈ?
ਹਾਂ, ਜ਼ਿਆਦਾ ਵੱਧ ਰਹੀ ਹੈ।
ਕੀ ਕਹਿਣਾ ਚਾਹੋਗੇ?
ਬਸ ਕਹਿਣਾ ਕੀ ਜਾਣਾ, ਸਰਕਾਰ ਨੂੰ ਕੋਈ ਇੰਤਜ਼ਾਮ ਕਰਨਾ ਚਾਹੀਦਾ ਬੈਠਣ ਬੁੱਠਣ ਦਾ ਕੋਈ ਸਵਾਰੀਆਂ ਜਨਤਾ ਦੇ।
ਹਾਂ ਬਸ।
ਬਿਲਕੁਲ। ਸੋ ਦੱਸ ਦਈਏ ਕਿ ਸਾਡੇ ਨਾਲ ਕੁਝ ਲੋਕ ਮੌਜੂਦ ਸੀਗੇ ਜਿਨ੍ਹਾਂ ਨਾਲ ਗੱਲ ਕੀਤੀ, ਤਾਂ ਦੇਖ ਸਕਦੇ ਹੋ ਬੜੇ ਕਾਬਲੇ ਤਾਰੀਫ Ludhiana ਟ੍ਰੈਫਿਕ ਪੁਲਿਸ। ਇੱਕ ਪਾਸੇ ਲੋਕਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਗਰਮੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਵੱਧ ਚੁੱਕੀ ਹੈ, ਤਾਂ ਗਰਮੀ ਤੋਂ ਰਾਹਤ ਵਾਸਤੇ ਸਰਕਾਰਾਂ ਨੂੰ ਵੀ ਜਿਹੜਾ ਸੁਵਿਧਾ ਦੇਣਾ ਚਾਹੀਦਾ। ਤਾਂ ਦੱਸ ਦਈਏ ਪੰਜਾਬ ਦੇ ਕੁਝ ਜ਼ਿਲ੍ਹੇ ਨੇ ਜਿਹਨਾਂ ਜ਼ਿਲ੍ਹਿਆਂ ਦੇ ਵਿੱਚ ਗਰਮੀ ਜਿਹੜੀ ਹੈ ਕਾਫੀ ਜ਼ਿਆਦਾ ਵੱਧ ਚੁੱਕੀ ਹੈ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਚੰਡੀਗੜ੍ਹ ਰੋਡ ਤੇ ਖੜੇ ਨੇ, ਉਹਨਾਂ ਵੱਲੋਂ ਬੱਸਾਂ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ, ਉਹਨਾਂ ਨੂੰ ਵੀ ਕਾਫੀ ਗਰਮੀ ਦਾ ਜਿਹੜਾ ਦੇਖ ਸਕਦੇ ਹੋ ਕਿ ਗਰਮੀ ਦੇ ਉੱਤੇ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਤਾਂ ਕੁਝ ਜ਼ਿਲ੍ਹੇ ਜਿਹੜੇ ਨੇ ਦੱਸ ਦਈਏ ਅੰਮ੍ਰਿਤਸਰ, Ludhiana, ਪਟਿਆਲਾ, ਬਠਿੰਡਾ, ਫਿਰੋਜ਼ਪੁਰ ਦੇ ਵਿੱਚ ਟੈਂਪਰੇਚਰ ਜਿਹੜਾ ਗਰਮੀ ਦਾ 37 ਡਿਗਰੀ ਤੋਂ ਵੀ ਜਿਹੜਾ ਪਾਰ ਹੋ ਚੁੱਕਿਆ। ਤਾਂ ਸਾਡੇ ਨਾਲ Ludhiana ਟ੍ਰੈਫਿਕ ਦੇ ਜਿਹੜੇ ਮੌਜੂਦ ਨੇ, ਸਮਰਾਲਾ ਚੌਕ ਤੋਂ ਜਿਹੜੇ ਇੰਚਾਰਜ ਨੇ ਉਹ ਮੌਜੂਦ ਨੇ। ਸੋ ਜਾਣਕਾਰੀ ਲਵਾਂਗੇ ਕਿ ਕੀ ਕੁਝ ਦੇਖਣ ਨੂੰ ਮਿਲ ਰਿਹਾ ਗਰਮੀ ਤੋਂ, ਕਿਉਂਕਿ ਇੱਕ ਪਾਸੇ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਗਰਮੀ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆ ਰਹੀ ਹੈ। ਸਰ, ਕੀ ਕਹਿਣਾ ਚਾਹੋਗੇ? ਮੱਥੇ ਤੇ ਪਸੀਨਾ ਚੱਲਦਾ ਹੋਇਆ ਤੇ ਪਿੱਛੇ ਪੂਰੀ ਟੀਮ ਲੱਗੀ ਹੋਈ, ਆਪ ਵੀ ਤੁਸੀਂ ਫੀਲਡ ਦੇ ਵਿੱਚ ਉਤਰੇ ਹੋਏ ਹੋ, ਗਰਮੀ, ਟੈਂਪਰੇਚਰ ਹਾਈ ਤਾਪਮਾਨ ਹੈ।
ਗਰਮੀ ਕਰਕੇ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਘੱਟ ਨਿਕਲੋ, ਪਰ ਇਹ ਸਮਰਾਲਾ ਚੌਂਕ ਹੈ ਜੀ, ਸਮਰਾਲਾ ਚੌਂਕ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ। ਫਿਰ ਬਾਹਰ ਨਿਕਲ ਕੇ ਆਪ ਧੁੱਪੇ ਖੜ੍ਹ ਕੇ ਟ੍ਰੈਫਿਕ ਤਾਂ ਰੈਗੂਲੇਟ ਕਰਨੀ ਪਊਗੀ ਜੀ।
ਬਿਲਕੁਲ, ਕਿੰਨੀ ਕੀ ਟ੍ਰੈਫਿਕ ਜਿਹੜੀ ਹੈ ਇਸ Ludhiana ਦੇ ਵਿੱਚ ਹੁੰਦੀ ਹੈ? Ludhiana ਦਾ ਮਹਾਨਗਰ ਹੱਬ ਹੈ ਸਮਰਾਲਾ ਚੌਕ।
ਸਭ ਤੋਂ ਵੱਧ ਇਸੇ ਚੌਂਕ 'ਚ ਟ੍ਰੈਫਿਕ ਜ਼ਿਆਦਾ ਹੁੰਦੀ ਹੈ ਜੀ। ਇੱਥੇ 2 ਮਿੰਟ ਵੀ ਕਿਤੇ ਸਾਈਡ 'ਤੇ ਬੈਠ ਜਾਓ ਤਾਂ ਜਾਮ ਲੱਗ ਜਾਂਦਾ।
ਜਾਮ ਲੱਗ ਜਾਂਦਾ। ਕਿੰਨੇ ਕੁ ਅਧਿਕਾਰੀ ਜਿਹੜੇ ਨੇ ਇਸ ਟਾਈਮ ਪ੍ਰੋਪਰ ਕੰਮ ਕਰ ਰਹੇ ਨੇ ਇਸ ਚੌਕ ਦੇ ਵਿੱਚ?
ਚਾਰ ਨੇ, ਚਾਰ ਜਣੇ ਆ ਮੇਰੇ ਸਣੇ, ਚਾਰ ਜਣੇ ਆ ਜੀ।
ਚਾਰ ਸੜਕਾਂ ਵੀ ਜਿਹੜੀਆਂ ਜਾਂਦੀਆਂ ਚੰਡੀਗੜ੍ਹ ਰੋਡ ਨੂੰ, ਇੱਧਰ ਭਾਰਤ ਨਗਰ ਚੌਕ ਨੂੰ, ਦੂਜਾ ਆਪਣਾ ਡਿਵੀਜ਼ਨ ਨੰਬਰ 3 ਵੱਲ ਨੂੰ ਤੇ ਚੌਥਾ ਜਿਹੜਾ ਉਧਰੋਂ ਆਂਦੀ ਹੈ ਬਸਤੀ ਜੋਧੇਵਾਲ ਨੂੰ।
8 ਸੜਕਾਂ ਬਣ ਜਾਂਦੀਆਂ ਜੀ, 8 ਸੜਕਾਂ ਬਣਦੀਆਂ ਨੇ ਜੀ।
ਅੱਠ ਸੜਕਾਂ ਨੇ, ਕੰਮ ਕਾਫੀ
ਹਾਂਜੀ, ਕੰਮ ਬਹੁਤ ਜ਼ਿਆਦਾ ਜੀ। ਗਰਮੀ ਹੈ ਪਰ ਕਰਨਾ ਪੈਂਦਾ ਜੀ, ਡਿਊਟੀ ਹੈ ਜੀ। ਵਾਰੀ ਵਾਰੀ ਰੈਸਟ ਕਰ ਲਈ ਦੋ ਅੱਧਾ ਘੰਟਾ ਘੰਟਾ ਜੀ ਸ਼ਾਮ ਨੂੰ।
ਪਰ ਰਸਤਾ ਬਹੁਤ ਘੱਟ ਹੀ ਕਰਨ ਨੂੰ ਮਿਲਦਾ, ਦੇਖਣ ਦੇ ਅਨੁਸਾਰ ਤਾਂ ਇਹੀ ਲੱਗਦਾ। ਕਿੱਦਾਂ ਦੇ ਲੋਕਾਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਰਿਹਾ, ਲੋਕ ਕੀ ਕੁਝ ਕਹਿ ਰਹੇ?
ਲੋਕਾਂ ਨੇ ਕੀ ਕਹਿਣਾ ਜੀ, ਲੋਕ ਤੇ ਬਸ ਆਪਣੀ ਡਿਊਟੀ ਹੈ ਜੀ ਲੋਕਾਂ ਨੂੰ ਅਵੇਅਰ ਕਰਨਾ ਜੀ। ਪਰ ਹੁਣ ਗਰਮੀ ਕਰਕੇ ਲੋਕ ਵੀ ਘੱਟ ਨਿਕਲ ਰਹੇ ਨੇ, ਪਰ ਜਿਹੜੀ ਟ੍ਰੈਫਿਕ ਹੈ ਉਹ ਤਾਂ ਚੱਲਦੀ ਹੈ ਜੀ। ਟ੍ਰੈਫਿਕ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਤਾਂ ਹੁੰਦੀ ਹੁੰਦੀ ਹੈ ਜੀ, ਬਾਅਦ 'ਚ ਥੋੜ੍ਹੀ ਘਟਦੀ ਹੈ।
ਤੇ ਗਰਮੀ ਤੋਂ ਬਚਣ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ, ਗਰਮੀ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ?
ਗਰਮੀ ਤੋਂ ਇਹੀ ਹੈ ਵੀ ਘੱਟ ਤੋਂ ਘੱਟ ਬਾਹਰ ਨਿਕਲਣ ਜੀ, ਬਿਨਾਂ ਕੰਮ ਤੋਂ ਗਰਮੀ ਤੋਂ ਬਾਹਰ ਨਾ ਨਿਕਲਣ ਜੀ। ਉਹਦੇ ਨਾਲ ਟ੍ਰੈਫਿਕ ਘਟੇਗੀ ਅਤੇ ਗਰਮੀ ਤੋਂ ਬਚਿਆ ਵੀ ਜਾ ਸਕਦਾ ਜੀ।
ਬਿਲਕੁਲ। ਸੋ ਦੱਸ ਦਈਏ ਸਾਡੇ ਨਾਲ ਮੌਜੂਦ ਸੀਗੇ ਬਲਵਿੰਦਰ ਸਿੰਘ ਜੀ, ਜਿਹੜੇ Ludhiana ਦੇ ਸਮਰਾਲਾ ਚੌਕ ਦੇ ਵਿੱਚ ਮੌਜੂਦ ਹੁੰਦੇ ਨੇ, ਨਾਕਾ ਇੰਚਾਰਜ ਨੇ ਇਸ ਥਾਂ ਤੇ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਦੇਖ ਸਕਦੇ ਹੋ ਬਖੂਬੀ ਜਿਹੜਾ ਕੰਮ ਹੈ ਉਹਨਾਂ ਵੱਲੋਂ ਕੀਤਾ ਜਾ ਰਿਹਾ। ਦੂਜੇ ਪਾਸੇ ਦੱਸ ਦਈਏ ਕਿ ਬਸਤੀ ਜੋਧੇਵਾਲ ਤੋਂ ਆਉਣ ਵਾਲੀ ਸੜਕ ਜਿਹੜੀ ਹੈ, ਆਉਣ ਵਾਲੇ ਲੋਕਾਂ ਜਿਹੜੇ ਨੇ, ਦੱਸ ਦਈਏ ਕਿ 8 ਸੜਕਾਂ ਜਿਹੜੀਆਂ ਨੇ ਇਸ ਰੋਡ ਦੇ ਉੱਤੇ ਪੈਂਦੀਆਂ ਨੇ Ludhiana ਦੇ ਸਮਰਾਲਾ ਚੌਕ ਦੇ ਵਿੱਚ। Ludhiana ਸਮਰਾਲਾ ਚੌਕ ਲੁਧਿਆਣੇ ਦਾ ਮਹਾਨਗਰ ਹੈ। ਸੋ ਇਸ ਮਹਾਨਗਰ ਇਸ ਚੌਕ ਜਿਹਨੂੰ ਹੱਬ ਕਿਹਾ ਜਾ ਸਕਦਾ ਹੈ, ਕਿਉਂਕਿ ਕਾਫੀ ਲੋਕਾਂ ਦਾ ਆਣਾ ਜਾਣਾ ਜਿਹੜਾ ਇਸ ਸੜਕ ਦੇ ਵਿੱਚ ਹੁੰਦਾ ਹੈ। ਸੋ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਗਰਮੀ ਤੋਂ।
ਜਿਹੜੀ ਗਰਮੀ ਦੀ ਅਗਰ ਗੱਲ ਕਰੀਏ ਤਾਂ ਗਰਮੀ ਕਾਫੀ ਜ਼ਿਆਦਾ ਜਿਹੜੀ ਹੈ ਉਹ ਪੈ ਰਹੀ ਹੈ, ਤਾਂ ਤਾਪਮਾਨ ਜਿਹੜਾ ਕਾਫੀ ਹਾਈ ਹੋ ਚੁੱਕਿਆ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਹੜਾ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਵੀ ਜਿਹੜਾ ਜਾਰੀ ਕੀਤਾ ਗਿਆ, ਕਿਉਂਕਿ ਦੱਸ ਦਈਏ ਮੋਗਾ, ਪਠਾਨਕੋਟ, ਪਟਿਆਲੇ ਦੀ ਗੱਲ ਕਰੀਏ, ਮੋਹਾਲੀ, ਸੰਗਰੂਰ, ਬਠਿੰਡੇ ਦੀ ਗੱਲ ਕਰੀਏ ਤੇ ਬਠਿੰਡੇ ਵਿੱਚ ਵੀ ਜਿਹੜਾ ਮੌਸਮ ਵਿਭਾਗ ਵੱਲੋਂ ਹਾਈ ਅਲਰਟ ਜਿਹੜਾ ਜਾਰੀ ਕੀਤਾ ਗਿਆ ਕਿ ਤਾਪਮਾਨ ਜਿਹੜਾ ਜ਼ਿਆਦਾ ਹੈ, ਕਿਉਂਕਿ ਜਿਹੜੇ ਲੋਕ ਘਰਾਂ ਤੋਂ ਬਾਹਰ ਨਿਕਲ ਰਹੇ ਨੇ, ਜੇ ਉਹਨਾਂ ਨੂੰ ਕੋਈ ਕੰਮ ਹੈ ਤੇ ਉਹ ਬਾਹਰ ਨਿਕਲਣ, ਨਹੀਂ ਤਾਂ ਅਗਰ ਉਹਨਾਂ ਨੂੰ ਕੋਈ ਕੰਮ ਨਹੀਂ ਹੈਗਾ ਤੇ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ, ਕਿਉਂਕਿ ਤੁਸੀਂ ਸੋਚ ਲਓ, ਕਿਉਂਕਿ ਬਾਹਰ ਗਰਮੀ ਜਿਹੜੀ ਆ ਕਾਫੀ ਪੈ ਰਹੀ ਹੈ। ਸੋ ਗਰਮੀ ਤੋਂ ਰਾਹਤ ਵਾਸਤੇ ਦੱਸ ਦਈਏ ਕਿ ਕਈ ਚੀਜ਼ਾਂ ਜਿਹੜੀਆਂ ਨੇ, ਲਿਕੁਇਡ ਚੀਜ਼ਾਂ ਜਿਹੜੀਆਂ ਖਾਣ ਵਾਸਤੇ ਹੁੰਦੀਆਂ ਨੇ। ਸੋ ਦੱਸ ਦਈਏ ਕਿ ਗਰਮੀ ਤੋਂ ਰਾਹਤ ਵਾਸਤੇ ਕਈ ਲਿਕੁਇਡ ਚੀਜ਼ਾਂ ਨੇ ਤਾਂ ਉਹ ਜਿਹੜੀ ਯੂਜ਼ ਕੀਤੀਆਂ ਜਾਣ, ਕਿਉਂਕਿ ਦੱਸ ਦਈਏ ਕਿ ਨਾਰੀਅਲ ਪਾਣੀ ਹੋ ਗਿਆ ਜਾਂ ਤਰਬੂਜ਼ ਹੋ ਗਿਆ, ਖੀਰੇ ਵਗੈਰਾ ਹੋ ਗਏ ਨੇ ਤੇ ਲੈਮਨ ਸੋਡਾ ਜਿਹੜਾ ਗਰਮ ਜਿਹੜਾ ਪਾਣੀ ਹੁੰਦਾ ਵੈ, ਸੋ ਉਸ ਨੂੰ ਪੀਣ ਦੇ ਨਾਲ ਗਰਮੀ ਤੋਂ ਕਾਫੀ ਬਚਤ ਜਿਹੜੀ ਹੋ ਸਕਦੀ ਹੈ। ਸੋ ਗਰਮੀ ਕਾਫੀ ਪੈ ਰਹੀ ਹੈ। ਹੋਰ ਵੀ ਜਿਹੜੇ ਕੁਝ ਲੋਕ ਨੇ, ਉਹਨਾਂ ਨੇ ਵੀ ਗੱਲਬਾਤ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਪਰ ਦੇਖ ਸਕਦੇ ਹੋ ਕਿ ਲੋਕਾਂ ਦੇ ਨਾਲ ਇੱਕ ਪਾਸੇ ਅਗਰ ਦੂਜੇ ਪਾਸੇ ਦੀਆਂ ਤਸਵੀਰਾਂ ਦਿਖਾਈਏ ਤਾਂ ਦੇਖ ਸਕਦੇ ਹੋ ਠੰਡਾ ਪਾਣੀ ਸਿਕੰਜਵੀ ਜਿਹੜਾ ਇੱਕ ਪਾਸੇ ਲੱਗਿਆ ਹੁੰਦਾ। ਸੋ ਲੋਕ ਠੰਡੇ ਪਾਣੀ ਦੇ ਸ਼ੌਕੀਨ ਵੀ ਹੁੰਦੇ ਨੇ ਤੇ ਸਿਕੰਜਵੀ ਦੇ ਵੀ ਸ਼ੌਕੀਨ ਹੁੰਦੇ ਨੇ, ਕਿਉਂਕਿ ਗਰਮੀ ਜਿਹੜੀ ਪੈ ਰਹੀ ਹੈ ਕਾਫੀ। ਕੀ ਕਹਿਣਾ ਚਾਹੋਗੇ ਸਰਦਾਰ ਜੀ, ਇੱਥੇ ਖੜੇ ਹੋ, ਸਿਕੰਜਵੀ ਪੀ ਰਹੇ ਹੋ, ਤਾਂ ਗਰਮੀ ਕਿੱਦਾਂ ਦੀ ਦੇਖ ਰਹੇ ਹੋ?
ਗਰਮੀ ਪੂਰੀ ਜ਼ੋਰ ਨਾਲ ਪੈ ਰਹੀ ਜੀ, ਕਿਉਂਕਿ ਇਸ ਵਾਰ ਬਰਸਾਤਾਂ ਟਾਈਮ ਨਾਲ ਪਈ ਗਈਆਂ ਤੇ ਹੁਣ ਚਲੋ ਜ਼ਿਆਦਾ ਇਸ ਵਾਰ ਸੰਭਾਵਨਾ ਹੈਗੀ ਹੈ, ਮੌਨਸੂਨ ਇੱਕ ਦੋ ਵਾਰ ਪਹਿਲਾਂ ਆ ਗਿਆ ਤੇ ਅੱਗੇ ਮਤਲਬ ਟੈਂਪਰੇਚਰ ਜਾਏਗਾ 45 ਤੋਂ 46 ਡਿਗਰੀ ਤੱਕ ਜਾ ਸਕਦਾ ਜੀ। ਬਾਕੀ ਇਹੀ ਚੀਜ਼ ਆ, ਸਕੰਜਵੀ ਸਕੁੰਜਵੀ ਪੀ ਰਹੇ ਆ ਡੀਹਾਈਡਰੇਸ਼ਨ ਤੋਂ ਬਚਣ ਲਈ, ਤੇ ਇਹੀ ਕਹਿੰਦੇ ਵੀ ਆਪਣਾ ਵੱਧ ਤੋਂ ਵੱਧ ਪਾਣੀ ਪੀਓ ਘਰਾਂ 'ਚ, ਜਿੰਨਾ ਮਤਲਬ ਲੋੜ ਤੋਂ ਵੱਧ ਨਾ ਨਿਕਲੋ, ਜਿੰਨਾ ਲੋੜ ਹੈਗੀ ਆ।
ਬਾਹਰ ਜਿੱਦਾਂ ਹੀ ਨਿਕਲਦੇ ਨਾਲ ਹੀ ਜਿਹੜੀ ਹੈ ਪਸੀਨਾ ਜਿਹੜਾ ਸ਼ੁਰੂ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਸਵੈਟਿੰਗ ਹੋ ਰਹੀ ਹੈ ਪੂਰੀ ਜ਼ਿਆਦਾ, ਮਤਲਬ ਡੀਹਾਈਡਰੇਸ਼ਨ ਹੋ ਰਹੀ ਆ। ਪਾਣੀ ਮਤਲਬ ਅਵੇਅਰਨੈਸ ਇਹੀ ਆ ਵੀ ਬੰਦਾ ਵੱਧ ਤੋਂ ਵੱਧ ਪਾਣੀ ਪੀਓ, ਲਿਕੁਇਡ ਚੀਜ਼ਾਂ ਜ਼ਿਆਦਾ ਪੀਓ, ਫਰੂਟ ਖਾਓ, ਮਤਲਬ ਜ਼ਿਆਦਾ ਓਵਰ ਖਾਣ ਦੀ ਲੋੜ ਨਹੀਂ, ਫਾਸਟ ਫੂਡ ਨੂੰ ਅਵੋਇਡ ਕਰੋ ਬਸ।
ਜੀ ਬਿਲਕੁਲ, ਦੱਸ ਦਈਏ ਕਿ ਸਰੀਰ ਨੂੰ ਹਾਈਡਰੇਟ ਰੱਖਣ ਵਾਸਤੇ ਲਿਕਵਿਡ ਚੀਜ਼ਾਂ ਜਿਹੜੀਆਂ ਯੂਜ਼ ਕੀਤੀਆਂ ਜਾਣ। ਸਾਡੇ ਨਾਲ ਇੱਕ ਵੀਰ ਹੋਰ ਮੌਜੂਦ ਹੈ, ਉਹਨਾਂ ਵੱਲੋਂ ਵੀ ਬਖੂਬੀ ਜਿਹੜੀ ਡਿਊਟੀ ਕੀਤੀ ਜਾਂਦੀ ਹੈ। ਸਮਰਾਲਾ ਚੌਕ ਦੇ ਵਿੱਚ ਉਹ ਮੌਜੂਦ ਹੁੰਦੇ ਨੇ, ਕਾਫੀ ਡਿਊਟੀ ਕਰਦੇ ਹੋਏ ਨਜ਼ਰ ਆਉਂਦੇ ਨੇ। ਧੁੱਪ ਦੇ ਵਿੱਚ ਖੜੇ ਹੋਏ ਹੋ, ਸਵੇਰ ਤੋਂ ਸ਼ਾਮ ਹੋ ਜਾਂਦੀ ਹੈ, ਪਰ ਧੁੱਪ ਜਿਹੜੀ ਹੈ ਸਵੇਰੇ 8 ਵਜੇ ਖੁੱਲਦੀ ਹੈ ਤੇ ਸ਼ਾਮ ਨੂੰ 6 ਵਜੇ ਤੱਕ ਪੂਰੀ ਰੱਜ ਕੇ ਜਿਹੜੀ ਹੁੰਦੀ ਹੈ। ਤਾਂ ਕੀ ਕਹਿਣਾ ਚਾਹੋਗੇ, ਗਰਮੀ ਦੇ ਵਿੱਚ ਕੰਮ ਕਰ ਰਹੇ ਹੋ?
ਸਰ, ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਹੈ ਜੀ, ਸੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਇਹ ਸਾਨੂੰ ਹੁਣ ਕਰਨੀ ਪੈਣੀ ਆ। ਸਾਡੇ ਲਈ ਨਾ ਕੋਈ ਧੁੱਪ ਆ ਨਾ ਕੁਝ ਹੋਰ ਆ, ਤੁਹਾਨੂੰ ਪਤਾ ਪੁਲਿਸ ਦੀ 24 ਘੰਟੇ ਡਿਊਟੀ ਆ, ਇਸ ਲਈ ਸਾਨੂੰ ਧੁੱਪੇ ਵੀ ਡਿਊਟੀ ਕਰਨੀ ਪੈਂਦੀ ਆ। ਸਾਰੇ ਚਾਹੇ ਮੀਂਹ ਪੈਂਦਾ ਹੋਵੇ, ਕੁਝ ਵੀ ਹੋਵੇ, ਸਾਨੂੰ ਡਿਊਟੀ ਕਰਨੀ ਹੀ ਪੈਂਦੀ ਆ। ਇਸ ਕਰਕੇ ਅਸੀਂ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਕਰ ਰਹੇ ਹਾਂ।
ਬਿਲਕੁਲ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਗਰਮੀ ਦੇ ਵਿੱਚ ਬਾਹਰ ਨਿਕਲ ਰਹੇ ਨੇ, ਕਿਉਂਕਿ ਇਸ ਟਾਈਮ ਤਾਪਮਾਨ ਕਾਫੀ ਹਾਈ ਜਿਹੜਾ ਹੈਗਾ?
ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਵੱਧ ਤੋਂ ਵੱਧ ਗਰਮੀਆਂ ਘਰੇ ਰਹਿਣ, ਵੱਧ ਤੋਂ ਵੱਧ ਦੁਪਹਿਰ ਦੇ ਟਾਈਮ ਤੇ ਵੱਧ ਤੋਂ ਵੱਧ ਨਿੰਬੂ ਪਾਣੀ ਦਾ ਯੂਜ਼ ਕੀਤਾ ਜਾਵੇ ਤੇ ਬਿਨਾਂ ਫਾਲਤੂ ਕੰਮ ਤੋਂ ਬਾਹਰ ਨਾ ਨਿਕਲਿਆ ਜਾਵੇ। ਲੋ ਵਗ ਰਹੀ ਆ, ਇਸ ਕਰਕੇ ਜੋ ਕੋਈ ਜ਼ਰੂਰੀ ਕੰਮ ਆ ਫੇਰ ਹੀ ਘਰੋਂ ਨਿਕਲਣਾ, ਬਿਨਾਂ ਕੰਮ ਤੋਂ ਫਾਲਤੂ ਘਰੇ ਨਾ ਨਿਕਲਿਆ ਜਾਵੇ। ਸ਼ਾਮ ਨੂੰ ਘਰੋਂ ਆਉਣ, ਸੁਬਾਹ ਆਉਣਾ, ਜਿਹੜਾ ਵੀ ਆਪਦਾ ਕੰਮ ਕਰਨਾ ਵਾ, ਦੁਪਹਿਰ ਦੇ ਟਾਈਮ ਘਰੋਂ ਨਿਕਲਣ ਚ ਗੁਰੇਜ਼ ਕਰਨ।
ਬਿਲਕੁਲ, ਸੋ ਦੱਸ ਦਈਏ ਕਿ ਪੁਲਿਸ ਵੱਲੋਂ ਵੀ ਕਾਫੀ ਵਧੀਆ ਸੁਨੇਹਾ ਜਿਹੜਾ ਦਿੱਤਾ ਜਾ ਰਿਹਾ। ਦੂਜੇ ਪਾਸੇ ਸਿਕੰਜਵੀ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਕਿਸ ਤਰੀਕੇ ਪੀਤੀ ਜਾ ਰਹੀ ਹੈ, ਕਿਉਂਕਿ ਇਸ ਟਾਈਮ ਗਰਮੀ ਦਾ ਜਿਹੜਾ ਮੌਸਮ ਹੈ।
ਹਾਂਜੀ, ਗਰਮੀ ਹੈ, ਗਰਮੀ ਦੇ ਵਿੱਚ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਏ।
ਹਾਂ, ਸਫ਼ਰ ਦੇ ਵਿੱਚ ਜਿੰਨਾ ਹੋ ਸਕੇ ਉਨਾ ਪਾਣੀ ਦਾ ਹੀ ਕਰੇ, ਸਿਹਤ ਲਈ ਸਹੀ ਹੈ।
ਦੱਸ ਦਈਏ ਕਿ ਲੋਕਾਂ ਦੇ ਵੱਲੋਂ ਵੀ ਇਹੀ ਮੈਸੇਜ ਦਿੱਤਾ ਜਾ ਰਿਹਾ ਕਿ ਗਰਮੀ ਦੇ ਵਿੱਚ ਵੱਧ ਤੋਂ ਵੱਧ ਤੁਸੀਂ ਪਾਣੀ ਪੀਣਾ ਹੈ, ਕਿਉਂਕਿ ਪਾਣੀ ਦੇ ਨਾਲ ਕਈ ਬਿਮਾਰੀਆਂ ਜਿਹੜੀਆਂ ਖਤਮ ਹੁੰਦੀਆਂ ਨੇ।
ਭਾਜੀ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਲੂ ਪੈ ਰਹੀ ਹੈ, ਮੈਂ ਕਿਹਾ ਪੂਰੀ ਲੂ ਪੈ ਰਹੀ ਹੈ। ਸਵਾਰੀਆਂ ਦੇ ਵੀ ਬੈਠਾ ਬੈਠਾ ਬੁਰਾ ਹਾਲ ਹੋ ਗਿਆ। ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਗਰਮੀ ਦੀ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਭਾਜੀ, ਹਫਤੇ ਤੋਂ ਇੱਕ ਹਫਤਾ ਹੋ ਗਿਆ, ਪੂਰਾ ਫੁੱਲ ਗਰਮੀ ਪੈ ਰਹੀ ਹੈ, ਫੁੱਲ। ਮੈਂ ਕਹਿੰਦਾ ਸਕੂਲ ਦੇ ਛੋਟੇ ਬੱਚਿਆਂ ਨੂੰ ਛੁੱਟੀ ਮਿਲਣੀ ਚਾਹੀਦੀ ਹੈ।
ਤੁਸੀਂ ਵੀ ਆਪਣੇ ਸ਼ਹਿਰ ਦੇ ਜਿਹੜੇ ਹਾਲਾਤ ਦੱਸਣੇ ਨੇ, ਕਿਉਂਕਿ ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਪਰ ਦੇਖ ਸਕਦੇ ਹੋ ਕਿ ਅਗਰ ਲੁਧਿਆਣੇ ਦੀ ਗੱਲ ਕਰੀਏ ਤੇ ਜਿਹੜੇ ਸਕੰਜਵੀ ਵਾਲੇ ਨੇ ਜਾਂ ਜਿਹੜੇ ਰੇੜੀ ਵਾਲੇ ਨੇ, ਉਹਨਾਂ ਨਾਲ ਗੱਲ ਕਰਦੇ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਗਰਮੀ ਤੋਂ ਰਾਹਤ ਵਾਸਤੇ ਜਿਹੜਾ ਲੈਮਨ ਸੋਡਾ ਵਗੈਰਾ ਜਿਹੜਾ ਪੀਣਾ ਚਾਹੀਦਾ, ਤੇ ਗਰਮੀ ਜਿਹੜੀ ਕਾਫੀ ਜ਼ਿਆਦਾ ਪੈ ਰਹੀ ਹੈ, ਜਿਸ ਨੂੰ ਲੈ ਕੇ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ। ਸੋ ਗਰਮੀ ਦੇ ਵਿੱਚ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ, ਪਰ ਇਸ ਟਾਈਮ Ludhiana ਦੇ ਸਮਰਾਲਾ ਚੌਕ ਦੇ ਵਿੱਚ ਮੌਜੂਦ ਹਾਂ, ਲੋਕਾਂ ਨਾਲ ਗੱਲ ਕੀਤੀ, ਲੋਕਾਂ ਵੱਲੋਂ ਇੱਕੋ ਹੀ ਮੈਸੇਜ ਜਿਹੜਾ ਦਿੱਤਾ ਜਾ ਰਿਹਾ ਕਿ ਗਰਮੀ ਤੋਂ ਬਚਣ ਵਾਸਤੇ, ਗਰਮੀ ਤੋਂ ਰਾਹਤ ਲੈਣ ਵਾਸਤੇ ਤੁਸੀਂ ਘਰਾਂ ਦੇ ਵਿੱਚ ਰਹੋ, ਕਿਉਂਕਿ ਅਗਰ ਜ਼ਰੂਰੀ ਕੰਮ ਹੈ ਤੇ ਬਾਹਰ ਨਿਕਲਣਾ, ਨਹੀਂ ਤਾਂ ਲੈਮਨ ਸੋਡਾ, ਪਾਣੀ ਵਗੈਰਾ, ਨਾਰੀਅਲ ਜਿਹੜਾ ਨਾਰੀਅਲ ਪਾਣੀ ਹੋ ਗਿਆ ਜਾਂ ਕੱਚਾ ਨਾਰੀਅਲ ਵਗੈਰਾ ਖਾਓ, ਤੇ ਤਰਬੂਜ ਜਿਹੜੇ ਨੇ, ਅਗਰ ਇਸ ਮੌਸਮ ਦੀ ਗੱਲ ਕਰੀਏ ਤਾਂ ਇਸ ਮੌਸਮ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਨੇ ਖਾਣ ਦੇ ਨਾਲ ਸਰੀਰ ਜਿਹੜਾ ਤੁਹਾਡਾ ਹਾਈਡਰੇਟ ਰਹੂਗਾ ਤੇ ਤੁਹਾਨੂੰ ਦਿੱਕਤਾਂ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪਊਗਾ, ਕਿਉਂਕਿ ਗਰਮੀਆਂ ਦੇ ਵਿੱਚ ਬਿਮਾਰੀਆਂ ਵੀ ਜਿਹੜੀਆਂ ਕਾਫੀ ਲੱਗਦੀਆਂ ਨੇ। ਸੋ ਗਰਮੀ ਕਾਫੀ ਪੈ ਰਹੀ ਹੈ, ਤੁਸੀਂ ਵੀ ਆਪਣੇ ਸ਼ਹਿਰ ਦੇ, ਆਪਣੇ ਪਿੰਡਾਂ ਦੇ ਹਾਲਾਤ ਦੱਸਣੇ ਆ ਕਮੈਂਟਾਂ ਰਾਹੀਂ ਕਿ ਤੁਹਾਡੇ ਸ਼ਹਿਰ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਗਰਮੀ ਨੂੰ ਲੈ ਕੇ ਤੇ ਗਰਮੀ ਕਿਸ ਤਰੀਕੇ ਦੀ ਪੈ ਰਹੀ ਹੈ ਤੁਹਾਡੇ ਸ਼ਹਿਰ ਪਿੰਡਾਂ ਦੇ ਵਿੱਚ। ਤੁਸੀਂ ਆਪਣੇ ਵੀ ਹਾਲਾਤ ਜਿਹੜੇ ਆਪਣੇ ਏਰੀਆ ਦੇ ਵਿੱਚ ਹਾਲਾਤ ਜਿਹੜੇ ਨੇ, ਤੁਹਾਡੇ ਸ਼ਹਿਰਾਂ ਦੇ ਵਿੱਚ ਕੀ ਹਾਲਾਤ ਨੇ, ਉਹ ਵੀ ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।